ਸਾਡੇ ਪੰਜਾਬ ਦੇ ਲੋਕ ਬੜੇ ਜਜ਼ਬਾਤੀ ਕਿਸਮ ਦੇ ਹੈ। ਜਿਵੇਂ ਹੁਣ ਲੋਕ ਸਭਾ ਦੀਆਂ ਚੋਣਾਂ ਆਈਆਂ ਸੀ ਤਾਂ ਸਿੱਖੀ ਦਾ ਜਾਂ ਗੁਰੂ ਗ੍ਰੰਥ ਸਾਹਿਬ ਦਾ ਜਾਂ ਦੂਜੀਆਂ ਪਾਰਟੀਆਂ ਤੋਂ ਅੱਕੇ ਹੋਏ ਮਨ ਵਿੱਚ ਇੱਕ ਦਰਦ ਸੀ ਤੇ ਸਾਡੇ ਪੰਜਾਬੀਆਂ ਨੇ ਦੋ ਜਿਹੜੇ ਕੈਂਡੀਡੇਟ ਆਜ਼ਾਦ ਜਿਤਾਏ ਸੀ, ਇੱਕ ਭਾਈ ਸਰਬਜੀਤ ਸਿੰਘ ਖ਼ਾਲਸਾ ਫ਼ਰੀਦਕੋਟ ਤੋਂ ਤੇ ਦੂਸਰਾ ਭਾਈ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ। ਹੁਣ ਕੁਛ ਜਦੋਂ ਜਾਂਦੇ ਆ ਉੱਥੇ ਮੁੱਦੇ ਆ ਪੰਜਾਬ ਦੇ, ਜਿਹੜੀ ਪਾਰਲੀਮੈਂਟ ਬਣੀ ਆ ਉਹ ਮੁੱਦਿਆਂ ਵਾਸਤੇ ਬਣੀ ਹੈ। ਹੁਣ ਸਰਬਜੀਤ ਨੂੰ ਜਿਤਾਇਆ, ਉਹਦੇ ਵਿੱਚ ਐਸਸੀ ਹੈ, ਬੀਸੀ ਹੈ, ਜਨਰਲ ਹੈ ਔਰ ਵਪਾਰੀ ਹੈ, ਬਿਜ਼ਨਸਮੈਨ, ਖੇਤੀਬਾੜੀ ਵਾਲੇ ਨੇ, ਸਾਰੇ ਵਰਗਾਂ ਦੇ ਲੋਕ ਨੇ, ਸਾਰੇ ਕਾਰੋਬਾਰੀ ਲੋਕਾਂ ਨੇ ਜਿਤਾਇਆ, ਵੋਟਾਂ ਪਾਈਆਂ। ਹੁਣ ਜਦੋਂ ਪਾਰਲੀਮੈਂਟ ਦੇ ਵਿੱਚ ਜਾਂਦਾ ਹੈ ਤਾਂ ਹਰ ਵਾਰੀ ਭਾਈ ਅੰਮ੍ਰਿਤਪਾਲ ਦਾ ਮੁੱਦਾ ਛੇੜ ਲੈਂਦਾ ਤੇ ਉਹ ਟਾਈਮ ਨਹੀਂ ਦਿੰਦੇ ਬੋਲਣ ਦਾ, ਕਿਉਂਕਿ ਇਜਲਾਸ ਆ, ਉੱਥੇ ਟੌਪਿਕ ਕੋਈ ਹੋਰ ਚੱਲਦਾ। ਇੱਕ ਹੁੰਦਾ ਜਨਰਲ ਇਜਲਾਸ, ਉੱਥੇ ਆਪਾਂ ਆਪਣੀ ਮੰਗ ਰੱਖ ਸਕਦੇ ਹਾਂ ਵੀ ਸਾਡਾ ਜਿਹੜਾ ਆਹ ਹੈ, ਇੱਕ ਕਿਸੇ ਟੌਪਿਕ ਤੇ ਗੱਲ ਕਰਨੀ ਹੈ ਜਿਹੜਾ ਉੱਥੇ ਚੱਲ ਰਿਹਾ ਹੁੰਦਾ, ਤਾਂ ਉਹਨੂੰ ਛੱਡ ਕੇ ਹੋਰ ਵਿੱਚ ਕੰਮ ਚਲਾ ਲੈਂਦਾ ਉਹ। ਹੁਣ ਸਾਡੀ ਜਿਹੜੀ ਖੇਤੀ ਹੈ, ਖੇਤੀ ਸੂਬਾ ਪ੍ਰਧਾਨ ਆ ਸਾਡਾ, ਉੱਥੇ ਖੇਤੀ ਦੀ ਗੱਲ ਕਰਨੀ ਚਾਹੀਦੀ ਹੈ, ਮਜ਼ਦੂਰਾਂ ਦੀ ਗੱਲ ਕਰਨੀ ਚਾਹੀਦੀ ਹੈ, O B C, B C, ਐਸਸੀਆਂ ਦੀ ਗੱਲ ਕਰਨੀ ਚਾਹੀਦੀ ਹੈ, ਸਬਸਿਡੀਆਂ ਦੀ ਗੱਲ ਕਰਨੀ ਚਾਹੀਦੀ ਹੈ, ਸਕੀਮਾਂ ਦੀ ਗੱਲ ਕਰਨੀ ਚਾਹੀਦੀ ਹੈ, ਪਾਣੀ ਦੀ ਗੱਲ ਕਰਨੀ ਚਾਹੀਦੀ ਹੈ। ਉਹ ਤਾਂ ਮੁੱਦੇ ਭੁੱਲ ਗਿਆ ਜਿਹੜੇ ਲੋਕਾਂ ਨੇ ਜਿਤਾਇਆ ਸੀ। ਅੱਸੀ ਪਰਸੈਂਟ ਲੋਕਾਂ ਦੇ ਘਰ ਕੱਚੇ ਆ, ਢਾਏ ਪਏ ਆ ਵਿਚਾਰਿਆਂ ਦੇ, ਗਰੀਬ ਬੰਦਿਆਂ ਦੇ, ਕੋਈ ਮਜ਼ਦੂਰੀ ਨਹੀਂ ਵੱਧ ਰਹੀ। ਸਰਕਾਰਾਂ ਹੋਰ ਪਾਸੇ ਸਕੀਮਾਂ ਦੇਈ ਜਾਂਦੀਆਂ, ਅਸਲ ਕਾਰੋਬਾਰ ਦਾ ਕੋਈ ਯੋਜਨਾ ਜਿਹੜੀ ਉਹ ਲੋਕਾਂ 'ਚ ਲਾਗੂ ਨਹੀਂ ਕਰਾਈ ਜਾਂਦੀ। ਹੁਣ ਜਿਹੜੇ ਕੰਮਾਂ ਤੇ ਐਮਪੀ ਚੁਣਿਆ ਉਹ ਇੱਥੋਂ ਲੋਕਾਂ ਦੀਆਂ ਮੁਸ਼ਕਲਾਂ ਲੈ ਕੇ ਜਾਵੇ ਤੇ ਪਾਰਲੀਮੈਂਟ ਦੇ ਵਿੱਚ ਉਹ ਆਵਾਜ਼ ਉਠਾਵੇ। ਹਰ ਵਾਰੀ ਨਹੀਂ ਵੀ ਅੰਮ੍ਰਿਤਪਾਲ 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 ਕਰੀ ਜਾਂਦਾ। ਉਹਦੀ ਕਸਟਡੀ ਹੈ, ਜਦੋਂ ਸਰਕਾਰ ਨੂੰ ਪਤਾ ਲੱਗ ਲੱਗਿਆ ਵੀ ਭਾਈ ਅਮਨ ਸ਼ਾਂਤੀ ਹੈ, ਸਰਕਾਰ ਛੱਡ ਦੂਗੀ, ਹੁਣ ਰੌਲਾ ਪਾਉਣ ਨਾਲ ਤਾਂ ਕੋਈ ਛੱਡਦਾ ਨਹੀਂ। ਠੀਕ ਆ, ਲੋਕਾਂ ਦਾ ਜਿਹੜਾ ਫਰਜ਼ ਸੀ ਨਿਭਾਤਾ, ਉਹਨਾਂ ਨੇ ਉਹ ਜਿਤਿਆ ਤਾ, ਆਪਦਾ ਫਰਜ਼ ਹੈ ਜਿਹੜਾ ਉਹ ਅਦਾ ਕਰ ਗਏ ਵੀ ਇੱਕ ਤਾਂ ਬੰਦਾ ਅੰਦਰ ਹੈ, ਉਹ ਲੋਕ ਵੀ ਆਪਦੇ ਸਕੀਮਾਂ ਤੋਂ ਵਾਂਝੇ ਰਹਿ ਗਏ ਐਮਪੀ ਦੀਆਂ ਤੋਂ। ਇੱਕ ਜਿਹੜਾ ਬਾਹਰ ਹੈ ਉਹ ਕੁਝ ਹੋਰ ਬੋਲੀ ਜਾਂਦਾ ਜਾ ਕੇ ਉੱਥੇ।
ਸੋ ਮਰਯਾਦਾ ਦੇ ਵਿੱਚ ਰਹਿ ਕੇ ਜਿਹੜੀਆਂ ਲੋਕਾਂ ਦੀਆਂ ਮੰਗਾਂ ਫ਼ਰੀਦਕੋਟ ਦੇ ਲੋਕਾਂ ਦੀਆਂ, ਉਹ ਉਹ ਜਾ ਕੇ ਉੱਥੇ ਆਵਾਜ਼ ਉਠਾ। ਹਸਪਤਾਲਾਂ ਦੇ ਵਿੱਚ ਪੂਰੀ ਦਵਾਈ ਨਹੀਂ ਮਿਲ ਰਹੀ, ਪੂਰੇ ਡਾਕਟਰ ਨਹੀਂ ਮਿਲ ਰਹੇ, ਸਹੀ ਬੰਦਿਆਂ ਨੂੰ ਪੈਨਸ਼ਨਾਂ ਨਹੀਂ ਮਿਲ ਰਹੀਆਂ, ਸਰਕਾਰ ਦੀਆਂ ਸਕੀਮਾਂ ਨਹੀਂ ਪਹੁੰਚ ਰਹੀਆਂ, ਕੈਂਸਰ ਦੇ ਮਰੀਜ਼ਾਂ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ 'ਚੋਂ ਪੂਰੀ ਦਵਾਈ ਨਹੀਂ ਮਿਲ ਰਹੀ। ਈਵਨ ਕਿ ਹਸਪਤਾਲਾਂ ਦੇ ਵਿੱਚ ultrasound scan, C T scan ਮਸ਼ੀਨਾਂ ਨਹੀਂ ਪੂਰੀਆਂ ਜਿਹੜੀਆਂ ਰੋਜ਼ ਦੀ ਸਾਨੂੰ ਲੋੜ ਹੈ। ਕੀਟਨਾਸ਼ਕ ਦਵਾਈਆਂ ਸਾਡੀਆਂ ਡੁਪਲੀਕੇਟ ਆ ਰਹੀਆਂ, ਧਰਤੀ ਦਾ ਪਾਣੀ ਗੰਧਲਾ ਹੋ ਰਿਹਾ ਹੈ, ਧਰਤੀ ਦਾ ਪਾਣੀ ਘਟਦਾ ਜਾ ਰਿਹਾ ਹੈ। ਝੋਨੇ ਨੂੰ ਛੱਡ ਕੇ ਉੱਥੇ ਐਮਐਸਪੀ ਦੀ ਗੱਲ ਕਰੇ ਕਿ ਹੋਰ ਫਸਲਾਂ ਅਸੀਂ ਇਹ ਝੋਨਾ ਛੱਡਾਂਗੇ ਜੀ, ਸਾਨੂੰ ਉਹਦੇ ਤੇ ਪੱਕੀਆਂ ਜਿਹੜੀਆਂ ਐਮਐਸਪੀ ਦਿੱਤੀ ਜਾਵੇ। ਜਾਂ ਪੰਜਾਬ ਦੇ ਵਿੱਚ ਪ੍ਰੋਜੈਕਟ ਆਉਣੇ ਆ, ਉਹਨਾਂ ਦੀ ਤਾਂ ਗੱਲ ਨਹੀਂ ਕਰਦਾ, ਜਾ ਕੇ ਹੋਰ ਹੀ ਕੁਛ ਊਲ ਜਲੂਲ ਬੋਲੀ ਜਾਂਦਾ ਉੱਥੇ। ਗਡਕਰੀ ਨੇ ਕਿਹਾ, ਕਹਿੰਦਾ ਜੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨਾ ਰਹੀ, ਨਿਤਿਨ ਗਡਕਰੀ ਜੀ ਨੇ ਕਿਹਾ ਜੇ ਪੰਜਾਬ ਵਿੱਚ ਅਮਨ ਕਾਨੂੰਨ ਦੀ ਸ਼ਾਂਤੀ ਨਾ ਰਹੀ, ਅਮਨ ਕਾਨੂੰਨ ਨਾਂ ਦੀ ਕੋਈ ਚੀਜ਼ ਨਾ ਰਹੀ, ਤਾਂ ਸਾਰੇ ਪ੍ਰੋਜੈਕਟ ਆ ਜਿਹੜੇ ਅਸੀਂ ਵਾਪਸ ਲੈ ਕੇ ਜਾਵਾਂਗੇ। ਤੇ ਜੋ ਪ੍ਰੋਜੈਕਟ ਲੱਗਦੇ ਆ ਤਾਂ ਸਾਡੀ ਆਉਣ ਵਾਲੀ ਪਨੀਰੀ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਉੱਥੇ ਨੌਕਰੀਆਂ ਮਿਲਣੀਆਂ, ਰੁਜ਼ਗਾਰ ਮਿਲੂਗਾ, ਕੰਮ ਧੰਦਾ ਮਿਲੂਗਾ। ਇਕੱਲਾ ਇਹ ਨਹੀਂ ਵੀ ਉੱਥੇ ਲਾਲਾ ਲਾਲਾ ਕਰੀ ਜਾਓ ਡੰਡੇ 'ਚ ਝੰਡਾ ਪਾ ਕੇ ਵੀ ਅਸੀਂ ਤਾਂ ਇਕੱਲੀ ਖੇਤੀ ਕਰਨੀ ਹੈ। ਖੇਤੀ ਦੇ ਵਿੱਚ ਜਿਹੜਾ ਮਰਜ਼ੀ ਕਿਸਾਨ ਲਿਆਓ, ਕੰਪੈਰੀਜ਼ਨ ਕਰ ਲੇ, ਦਸ ਹਜ਼ਾਰ ਕਿੱਲੇ ਤੋਂ ਵੱਧ ਜ਼ਮੀਨ ਆ ਜਿਹੜੀ ਕਿੱਲਾ ਛੱਡਦਾ ਨਹੀਂ। ਜੇ ਉਹਦੀ ਆਪਦੀ ਜ਼ਮੀਨ ਆ ਤਾਂ ਵੱਖਰੀ ਗੱਲ ਹੈ, ਜੇ ਕੋਈ ਇੱਥੇ ਠੇਕੇ ਤੇ ਵਾਹੁੰਦਾ, ਮੈਂ ਇਸ ਮਾਧਿਅਮ ਰਾਹੀਂ ਕਹਿਣਾ ਤੁਹਾਨੂੰ ਦਸ ਹਜ਼ਾਰ ਰੁਪਇਆ ਕਿੱਲਾ ਛੱਡਦਾ ਨਹੀਂ, ਐਵੇਂ ਚੱਕ ਚਾ ਕੇ ਕੋਈ ਸੱਤਰ ਹਜ਼ਾਰ ਨੂੰ ਲੈ ਜਾਂਦਾ, ਕੋਈ ਬਹੱਤਰ ਹਜ਼ਾਰ ਨੂੰ ਲੈ ਜਾਂਦਾ। ਗੱਲ ਉੱਥੇ ਜਾ ਕੇ ਪਾਰਲੀਮੈਂਟ ਦੇ ਵਿੱਚ ਰੁਜ਼ਗਾਰ ਦੀ ਕਰੋ। ਕੋਈ ਵਰਕਸ਼ਾਪਾਂ ਤੇ ਲੱਗਿਆ, ਕੋਈ ਵਿਚਾਰਾ ਕੰਮ ਧੰਦੇ ਲੱਗਿਆ, ਕੋਈ ਸੀਰੀ ਪਾਲੀ ਰਲਦਾ, ਚਾਰ ਚਾਰ ਸੌ ਰੁਪਏ ਤੋਂ ਵੱਧ ਦਿਹਾੜੀ ਨਹੀਂ ਪੈਂਦੀ ਉਹਦੀ। ਤੇ ਚਾਰ ਸੌ ਰੁਪਏ ਨਾਲ ਅੱਜ ਆਪਦਾ ਚੁੱਲ੍ਹਾ ਬਾਲ ਕੇ ਦਿਖਾਓ। ਕੋਈ ਵੀ ਬੰਦਾ, ਚਾਹੇ ਉਹ ਸੀਰੀ ਹੈ, ਚਾਹੇ ਉਹ ਮਿਸਤਰੀ ਹੈ, ਚਾਹੇ ਉਹ ਸੁਨਿਆਰ ਹੈ, ਚਾਹੇ ਕੋਈ ਕੋਈ ਕਾਸਟ ਦਾ ਬੰਦਾ ਕਿਤੇ ਦੁਕਾਨ ਤੇ ਕੰਮ ਕਰਦਾ। ਤੇ ਅੱਜ ਜੇ ਕੋਈ ਦੁਕਾਨਾਂ ਤੇ ਜਾ ਕੇ ਕੰਮ ਕਰਦਾ ਕਿਸੇ ਦੇ ਵੀ, ਤਾਂ ਉਹਨੂੰ ਦਸ ਬਾਰਾਂ ਹਜ਼ਾਰ ਤੋਂ ਵੱਧ ਤਨਖਾਹ ਨਹੀਂ ਮਿਲਦੀ। ਆ ਡਰਾਈਵਰ ਕੰਡਕਟਰ ਹੈ, ਸਾਰਾ ਦਿਨ ਬੱਸਾਂ ਚਲਾਉਂਦੇ ਆ, ਪੰਜ ਸੌ ਰੁਪਏ ਦਿਹਾੜੀ ਪੈਂਦੀ ਨਹੀਂ ਇਹਨਾਂ ਨੂੰ। ਠੀਕ ਹੈ, ਕਹਿਣ ਨੂੰ ਜੋ ਮਰਜ਼ੀ ਕੁਛ ਕਹੀ ਜਾਵੇ। ਇਹ ਇਹ ਚੀਜ਼ਾਂ ਜਿਹੜੀ ਮਹਿੰਗਾਈ ਹੈ, ਉੱਥੇ ਜਾ ਕੇ ਇਹ ਆਵਾਜ਼ ਉਠਾ ਵੀ ਸਰ੍ਹੋਂ ਦਾ ਤੇਲ ਦੋ ਸੌ ਰੁਪਏ ਲੀਟਰ ਹੋਇਆ ਪਿਆ, ਖੰਡ ਪੰਤਾਲੀ ਰੁਪਏ, ਅੱਸੀ ਰੁਪਏ ਕਿਲੋ ਦੁੱਧ ਹੈ, ਦੇਸੀ ਘਿਓ ਸੱਤ ਸੌ ਨੂੰ ਪਾਰ ਕਰ ਗਿਆ, ਡਰਾਈ ਫਰੂਟ ਮਹਿੰਗੇ ਹੋ ਗਏ, ਫਰੂਟ ਮਹਿੰਗੇ ਹੋ ਗਏ, ਡੀਜ਼ਲ ਤੇ ਸਬਸਿਡੀ ਦੇਵੇ ਸਰਕਾਰ, ਜਦੋਂ ਭਾੜਾ ਕਿਰਾਇਆ ਘਟ ਗਿਆ ਤਾਂ ਚੀਜ਼ਾਂ ਦੀ ਰੇਸ਼ੋ ਥੱਲੇ ਆ ਜਾਊ। ਇਹ ਜਿਹੜੀਆਂ ਚੱਜ ਦੀਆਂ ਗੱਲਾਂ ਉੱਥੇ ਉਹ ਕਰ ਜਿਹੜਾ ਕੋਈ ਗਰੀਬ ਬੰਦਾ ਰੋਟੀ ਖਾ ਸਕੇ। ਉੱਥੇ ਜਬਲੀਆਂ ਮਾਰੀ ਜਾਂਦੇ ਹੋ ਜਾ ਕੇ, ਤੁਹਾਨੂੰ ਚਾਲੀ ਮਿੰਟ ਮਿਲਦੇ ਆ, ਖਰਾਬ ਕਰਦੇ ਹੋ ਸਾਰਾ ਧੰਦਾ।
ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਯਾਰ ਮੈਂਬਰ ਪਾਰਲੀਮੈਂਟ ਹੈ, ਸਾਡੀ ਸਾਡਾ ਰੁਤਬਾ ਕੀ ਹੈ। ਇੱਕ ਐਮਐਲਏ ਦੀ ਆਈਜੀ ਜਿੰਨੀ ਪਾਵਰ ਹੁੰਦੀ ਹੈ, ਜੋ ਵਰਤੇ, ਜਿਹਨੂੰ ਪਤਾ ਹੋਵੇ, ਪੜ੍ਹਿਆ ਹੋਵੇ, ਸਿਸਟਮ ਨੂੰ ਸਮਝਦਾ ਹੋਵੇ। ਇੱਕ ਐਮਐਲਏ ਦੀ ਡੀਜੀਪੀ ਜਿੰਨੀ ਪਾਵਰ ਹੈ ਆਦੀ, ਸੌਰੀ, ਐਮਪੀ ਦੀ। ਪੰਜਾਬੀ ਦੇ ਵਿੱਚ ਕੰਪੈਰੀਜ਼ਨ ਕਰੀਏ ਜੀ। ਉਹ ਕੰਮ ਕੀ ਭੇਜਿਆ ਤੈਨੂੰ, ਜਿਤਾਇਆ ਕਾਹਦੇ ਵਾਸਤੇ ਹੈ? ਤੂੰ ਹਰ ਵਾਰੀ ਹੋਰ ਮੁੱਦੇ ਦੀ ਗੱਲ ਕਰ, ਪੰਜਾਬੀਅਤ ਦੀ ਗੱਲ ਕਰ, ਸਿੱਖ ਰਿਲੀਜੀਅਸ ਦੀ ਗੱਲ ਕਰ, ਉੱਥੇ ਨਸ਼ਿਆਂ ਦੀ ਗੱਲ ਕਰ ਵੀ ਆ ਦਲਦਲ ਦੇ ਵਿੱਚ ਪੰਜਾਬ ਫਸਿਆ ਪਿਆ ਜੀ, ਦਿਓ ਪ੍ਰੋਜੈਕਟ ਦਿਓ, ਪੰਜ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਦਿਓ ਤਾਂ ਜੋ ਅਸੀਂ ਜਿਹੜੇ ਨਸ਼ਿਆਂ ਨੂੰ ਖਤਮ ਕਰ ਸਕੀਏ। ਕਮੇਟੀਆਂ ਬਣਾਈਆਂ ਜਾਣ, ਸੰਸਥਾਵਾਂ ਬਣਾਈਆਂ ਜਾਣ, ਉਹਨਾਂ ਦੀ ਪੈਰਵਾਈ ਕੀਤੀ ਜਾਵੇ, ਟਾਸਕ ਫੋਰਸ ਹੋਰ ਲਾਈ ਜਾਵੇ, ਸਪੈਸ਼ਲ ਵਿੰਗ ਬਣਾਇਆ ਜਾਵੇ। ਉਹ ਉਹ ਗੱਲ ਕਰ ਜਿਹੜੀ ਕਰਨ ਵਾਲੀ ਹੈ, ਜਿਹੜੀ ਆਉਣ ਵਾਲੀ ਨਸਲ ਬਚਾਉਣੀ ਹੈ। ਹੁਣ ਕੰਮ ਦਾ ਜਿਹੜੇ ਤੋਂ ਆਪਣੇ ਵੱਡਿਆਂ ਵਡੇਰਿਆਂ ਨੇ ਕਰਤੇ, ਉਹ ਗੱਡੀ ਲੀਹ ਤੇ ਨਹੀਂ ਚੜ੍ਹ ਰਹੀ। ਨਵੇਂ ਯੱਬਖਾਨੇ ਨੂੰ ਹੋਰ ਪਾ ਕੇ ਤੁਸੀਂ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਹੋ। ਸੋ ਹਰ ਵਾਰੀ ਇਹੋ ਜਿਹੇ ਮੁੱਦੇ ਨਾ ਉਠਾਓ, ਕਿਉਂਕਿ ਤੁਹਾਨੂੰ ਉੱਥੋਂ ਬੈਨ ਕਰ ਦੇਣਗੇ, ਉਹ ਬੋਲਣਾ ਬੰਦ ਕਰ ਦੇਣਗੇ ਲੋਕ ਸਭਾ ਦੇ ਵਿੱਚੋਂ। ਜਦੋਂ ਕੋਈ ਜਨਰਲ ਇਜਲਾਸ ਹੈ, ਉਦੋਂ ਆਪਾਂ ਆਪਣੀ ਆਵਾਜ਼ ਉਠਾ ਸਕਦੇ ਹਾਂ, ਕੋਈ ਵੀ ਮੁੱਦਾ ਛੇੜ ਸਕਦੇ ਹਾਂ। ਜਦੋਂ ਕਿਸੇ ਮੁੱਦੇ ਤੇ ਬਹਿਸ ਹੁੰਦੀ, ਜਾ ਕੇ ਵਿੱਚ ਹੋਰ ਭਸੂੜੀ ਪਾ ਦੇਣੀ ਹੈ, ਉਹ ਫਿਰ ਬੰਦ ਕਰ ਦਿੰਦੇ ਆ ਮਾਈਕ, ਖੜਾ ਰਹਿ ਕਿ ਲੋਕਾਂ ਨੂੰ ਦਿਖਾਉਣੇ ਵੀ ਮੈਂ ਆਹ ਬੋਲ ਰਿਹਾ। ਹੁਣ ਦੋ ਸੀਟਾਂ, ਦੋ ਸੀਟਾਂ ਦੇ ਵਿੱਚੋਂ ਕਿੰਨੇ ਕਿੰਨੇ ਪਿੰਡ ਨੇ, ਸਾਰੇ ਲੋਕਾਂ ਦਾ ਤੂੰ ਨੁਕਸਾਨ ਕਰੀ ਜਾਂਦਾ। ਉਹ ਭਾਈ ਵੀਰ, ਦਿਮਾਗ ਤੋਂ ਕੰਮ ਲੈ, ਲੋਕਾਂ ਨੇ ਤੈਨੂੰ ਜਿਤਾਇਆ। ਖਾਲਸਾ ਜੀ, ਅਸੀਂ ਹੱਥ ਫੜ ਪੈਰ ਜੋੜ ਕੇ ਬੇਨਤੀ ਕਰਦੇ ਹਾਂ ਕਿ ਪੰਜਾਬ ਦੀਆਂ, ਫਰੀਦਕੋਟ ਦੇ ਲੋਕਾਂ ਦੀਆਂ ਮੰਗਾਂ ਨੂੰ ਮਨਾ ਕੇ ਲਿਆ, ਉੱਥੇ ਪ੍ਰੋਜੈਕਟ ਲਿਆ ਤਾਂ ਜੋ ਸਾਡੇ ਹੁਣ ਨੌਜਵਾਨ ਆ ਉਹ ਬੇਰੁਜ਼ਗਾਰ ਆ, ਉਹਨਾਂ ਨੂੰ ਰੁਜ਼ਗਾਰ ਮਿਲੇ। ਹਰ ਵਾਰੀ ਨਾ ਤੂੰ ਅੰਮ੍ਰਿਤਪਾਲ ਦਾ ਮੁੱਦਾ ਛੇੜੀ ਰੱਖ। ਜਿਹੜੇ ਬੰਦਿਆਂ ਨੇ ਸੁਧਰਨਾ ਹੀ ਨਹੀਂ, ਉਹਦਾ ਹੱਲ ਕੀ ਹੈ ਸਾਡੇ ਕੋਲੇ? ਕਿਤੇ ਉਹਦਾ ਭਾਈ ਫੜ ਲਿਆ ਉੱਥੇ ਉਹ ਬੋਲੀ ਜਾਂਦਾ, ਕਿਤੇ ਉਹ ਫੜ ਲਿਆ, ਸਹੀ ਜਿਹੜਾ ਹੈਗਾ ਸਮਾਨਾ ਉਹ ਤੋਂ ਫੜਿਆ ਗਿਆ ਸੀ, ਉਹ ਪਰਚਾ ਦਿੱਤਾ ਪੁਲਿਸ ਨੇ। ਸੋ ਹਰ ਵਾਰੀ ਇਹ ਜਿਹੜਾ ਪੰਜਾਬ ਹੈ, ਜੇ ਅੰਮ੍ਰਿਤਪਾਲ ਨੂੰ ਛੁਡਾਉਣਾ ਹੈ, ਛੁਡਵਾਉਣਾ ਤਾਂ ਸਾਰਾ ਪੰਜਾਬ ਸੁਹਿਰਦ ਹੋਵੇ, ਸਾਰਾ ਪੰਜਾਬ ਇਕੱਠਾ ਹੋ ਕੇ ਜਾਵੇ ਪਾਰਲੀਮੈਂਟ ਦੇ ਮੂਹਰੇ ਧਰਨਾ ਲਾਵੇ, ਪੰਜ ਮਿੰਟਾਂ 'ਚ ਛੱਡ ਦੇਣਗੇ। ਜਾਂ ਸਰਕਾਰ ਦੀ ਵਿਧਾਨ ਸਭਾ ਦੇ ਮੂਹਰੇ ਪੰਜਾਬ ਇਕੱਠਾ ਹੋ ਕੇ ਧਰਨਾ ਲਾਵੇ, ਪੰਜ ਮਿੰਟਾਂ 'ਚ ਰਿਲੀਜ਼ ਕਰ ਦੇਣਗੇ। ਉਹ ਕਹਿ ਦੇਣਗੇ ਵੀ ਸਾਨੂੰ ਤਾਂ ਕਾਹੇ ਦੇ ਵਿੱਚ ਲੋੜੀਦਾ ਨਹੀਂ, ਇਹ ਬਿਨਾਂ ਸ਼ਰਤ ਅਸੀਂ ਰਿਹਾ ਕਰਦੇ ਹਾਂ। ਜਦੋਂ ਕੋਈ ਗਟਸ ਹੀ ਨਹੀਂ, ਕੋਈ ਕੁਛ ਬੋਲੀ ਜਾਂਦਾ, ਕੋਈ ਸੰਪਰਦਾਇ ਵਾਲਾ ਕੁਛ ਬੋਲੀ ਜਾਂਦਾ, ਕੋਈ ਸੰਸਥਾਵਾਂ ਕੁਛ ਬੋਲੀ ਜਾਂਦੀ ਹੈ। ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਤੁਸੀਂ ਉਹ ਗੱਲ ਕਰੋ। ਜਿਹੜੇ ਚਾਰ ਮਹੀਨੇ ਬਰਬਾਦ ਕਰੀ ਜਾਂਦੇ ਹੋ ਤੁਸੀਂ, ਇਹ ਇਹ ਸਕੀਮਾਂ ਦਾ ਲਾਭ ਲੋਕਾਂ ਨੂੰ ਦਿਓ ਜਿਹੜੇ ਵਿਚਾਰੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ। ਤੁਹਾਨੂੰ ਵੋਟਾਂ ਇਹ ਤਾਂ ਨਹੀਂ ਪਾਈਆਂ ਤੈਨੂੰ ਵੀ ਐਂ ਕਰਕੇ ਤੂੰ ਅੰਮ੍ਰਿਤਪਾਲ ਨੂੰ ਛੁਡਾ ਕੇ ਲਿਆ।
ਸੋਥੋਂ ਆਪਦੀਆਂ ਮੰਗਾਂ ਵਾਸਤੇ ਮੰਗਿਆ ਵੀ ਯਾਰ ਚੰਗਾ ਬੰਦਾ, ਗੁਰਸਿੱਖ ਬੰਦਾ, ਕੁਝ ਕੁ ਲੈ ਕੇ ਆਊਗਾ, ਨਸ਼ੇ ਨੂੰ ਠੱਲ੍ਹ ਪਾਊ, ਦਵਾਈਆਂ ਦਾ ਪ੍ਰਬੰਧ ਕਰੂ, ਬੇਰੁਜ਼ਗਾਰੀ ਦਾ ਪ੍ਰਬੰਧ ਕਰੂ, ਬਜ਼ੁਰਗਾਂ ਵਾਸਤੇ ਪ੍ਰਬੰਧ ਕਰੂ, ਬੱਸਾਂ ਦੇ ਰੂਟ ਘੱਟ ਆ, ਰੂਟਾਂ ਦਾ ਪ੍ਰਬੰਧ ਕਰੂ, ਸੜਕਾਂ ਨਹੀਂ ਬਣੀਆਂ ਉਹ ਸੜਕਾਂ ਦੀ ਆਵਾਜ਼ ਉਠਾਊ। ਸੈਂਟਰ ਕੋਲੇ ਬਹੁਤ ਕੁਝ ਆ, ਉਹ ਤਾਂ ਲੈਣਾ ਨਹੀਂ, ਇੱਧਰਲੀਆਂ ਉੱਧਰਲੀਆਂ ਮਾਰ ਕੇ ਟਾਈਮ ਪਾਸ ਕਰਕੇ ਆਉਣਾ। ਸੋ ਵੀਰੋ, ਫ਼ਰੀਦਕੋਟ ਵਾਸੀਓ, ਮੈਂ ਬੇਨਤੀ ਕਰਦਾ, ਜਦੋਂ ਤੁਹਾਡੇ ਪਿੰਡਾਂ 'ਚ ਆਉਂਦਾ, ਇਹਨੂੰ ਸਮਝਾਓ ਮਾੜਾ ਮੋਟਾ ਵਿਚਾਰੇ ਨੂੰ ਵੀ ਭਾਈ ਸਾਡੀਆਂ ਮੰਗਾਂ ਦੀ ਗੱਲ ਕਰ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਧੰਨਵਾਦ।